Audio Jungle. Audio Jungle.
ਦੇਖੋ ਭਾਈ ਗੱਲ ਕੀ ਆ।
ਸਲਾਹ ਦੀ ਉਹ ਭਾਈ ਚਲੋ ਚਾਹ
ਚਲੇ ਜਾਵਾਂਗੇ।
ਹਾਂਜੀ, ਉਹ ਪਾਸੇ
ਚਲੇ ਜਾਵਾਂਗੇ।
ਤਾਂ ਉਧਰੋਂ ਉਹਨਾਂ ਨੇ ਫੜਾਉਣਾ। ਮੈਂ ਬੂਟੇ ਉਹ ਲੈ ਲਿਆ, ਉਹਨੇ ਦੇਣੇ। ਮੈਂ ਨਹੀਂ, ਕੋਈ ਗੱਲ ਨਹੀਂ।
ਨਹੀਂ ਨਹੀਂ, ਇਹ ਲੈਣਾ ਹੈ।
ਭੈਣੇ ਮੈਂ ਹੈਗੇ ਆ ਅਮਰੂਦ, ਸਾਰਾ ਕੁਝ ਹੈਗਾ, ਪਰ ਦੇਣੇ ਉਹਨੇ ਹੀ ਆ। ਮੈਂ ਨਾ ਨਾ ਏਦਾਂ ਨਿਕਲਣੇ ਨਹੀਂ, ਉਹਨੇ ਦੇਣੇ ਆ।
ਉਹਨਾਂ ਦੇਣੇ ਆ।
ਉਹਨੇ ਦੇਣੇ ਆ ਜੀ, ਆਪਾਂ ਨਹੀਂ ਸਕਦੇ ਕੱਢ ਕੇ।
ਉਹਨਾਂ ਮੈਂ ਜਿਹੜੇ ਬੂਟੇ ਉੱਤੇ ਹੁੰਦਾ ਸਿੱਧੇ ਸਿੱਧੇ ਬਣਦੇ ਆ। ਸੋਝੀ ਨਿਕਲੇ ਟੁੱਟ ਜਾਂਦੇ ਸਾਰੇ ਯਾਰ, ਦੇਖੋ ਪਿਛਲੇ ਪਾਸੇ ਆ, ਅੱਛੇ ਆਏ ਆ। ਹਾਂਜੀ ਬਾਬਿਓ।
ਇਹ ਸਮਝਣਾ ਉਹ ਬੂਟਾ ਸਮਝਣਾ, ਫੇਰ ਤਰੀਕ ਹੋਣੀ ਆ, ਉਦੋਂ ਬਾਅਦ ਟਾਹਲੀ ਹੋਣੀ, ਫੇਰ ਅਮਰੂਦ ਹੋਣੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਛੇੜੇ ਨਾ ਸਾਰੇ ਡਿੱਗ ਪਣੇ ਆ।
ਇਹ ਸਾਰੇ ਡਿੱਗ ਪੈਣੇ।
ਸਾਰੇ ਡਿੱਗ ਪਣੇ ਆ। ਕੋਈ
ਕਿਉਂਕਿ ਮਿੱਟੀ ਆ।
ਥੱਲੇ ਭੈਣਾਂ ਸਾਰੇ ਟੁੱਟਦੇ ਜਾਂਦੇ ਆ। ਰੁਕ ਜਾਓ, ਆਹ ਵੱਢ ਲੈਣ ਦੋ, ਉੱਥੋਂ ਦੇ ਦੇਣੇ। ਭੈਣਾਂ ਤੁਸੀਂ ਲੈ ਲਿਆ, ਹੁਣ ਪਿੱਛੇ ਹੋ।
ਵਾਹਿਗੁਰੂ ਜੀ, ਉਹਨਾਂ ਦੇ ਹੱਥੋਂ ਫੜੋ ਬੂਟੇ ਮੇਰੇ।
ਹਾਂ, ਫੜ ਲਓ, ਫੜ ਲਓ, ਫੜ ਲਓ, ਸੌ ਸਮਝਣਾ ਮੈਂ, ਇੱਕ ਨਹੀਂ ਸੌ ਸਮਝਣਾ।
ਟਾਹਲੀ ਕਿੰਨੇ ਲੈਣੀ ਟਾਹਲੀ?
ਆ ਟਾਹਲੀ ਲੈ ਲਓ।
ਭਾਈ ਮਾੜਾ ਜਿਹਾ ਫੋਟੋ ਕਰ ਲਓ ਉਧਰ। ਕਿਹੜਾ ਆਪਣਾ ਜੀ? ਜੀਤ ਆ ਜੀ। ਉਹਦੀ ਅਖਬਾਰ ਕਿਹੜੀ ਕਿਹੜੀ ਆ? ਬਿਲਕੁਲ ਬਿਲਕੁਲ, ਤੇ ਮਰੂਦ ਨੂੰ ਸਾਰੇ ਪਸੰਦ ਕਰਦੇ ਆ।
ਇੱਥੇ ਆਉਣਾ ਨਹੀਂ।
ਹਾਂ, ਗਾਹਕ ਵਾਧੂ ਉੱਥੇ। ਨਹੀਂ, ਮਕੈਨ ਆ ਮੇਰਾ ਖਿਆਲ ਜੀ, ਮਕੈਨ ਆ।
ਆਖੋ ਉਧਰ ਖੋ।
ਇਹ ਸਾਡੀ ਜੀ ਸਿਟੀਜ਼ਨ ਕੌਂਸਲ ਰਜਿਸਟਰਡ ਜਿਹੜੀ ਐਨ ਜੀ ਓ ਆ ਸਾਡੀ ਤਰਨਤਾਰਨ ਦੀ, ਬਹੁਤ ਤੀਹ ਬੱਤੀ ਸਾਲ ਤੋਂ ਤਰਨਤਾਰਨ 'ਚ ਸਮਾਜਿਕ ਕੰਮਾਂ ਦੇ ਵਰਕ ਕਰ ਰਹੀ ਹੈ ਤੇ ਉਹਨਾਂ ਵੱਲੋਂ ਹਰ ਸਾਲ ਜਿਹੜਾ ਬੂਟਿਆਂ ਦਾ ਲੰਗਰ ਲਾਇਆ ਜਾਂਦਾ ਔਰ ਵੱਖ-ਵੱਖ ਖਾਲੀ ਜਗ੍ਹਾ ਦੇ ਉੱਤੇ ਜਿਹੜੇ ਆ ਉਹ ਬੂਟੇ ਲਾਏ ਜਾਂਦੇ ਆ। ਉਸੇ ਕੜੀ ਵਜੋਂ ਅੱਜ ਜਿਹੜੇ ਆ ਦਰਬਾਰ ਸਾਹਿਬ ਤਰਨਤਾਰਨ ਵਿਖੇ ਜਿਹੜੇ ਆ ਇਹ ਬੂਟਿਆਂ ਦਾ ਲੰਗਰ ਲਾਇਆ ਗਿਆ। ਵੇਖੋ ਸੰਗਤਾਂ ਕਿੰਨੇ ਜ਼ੋਰ ਸ਼ੋਰ ਨਾਲ ਅ, ਬੂਟਿਆਂ ਨੂੰ ਲੈ ਰਹੀਆਂ ਵਾ ਤੇ ਇਹ ਉਮੀਦ ਹੈ ਕਿਉਂਕਿ ਪ੍ਰਸ਼ਾਦ ਵਜੋਂ ਲੋਕੀ ਖੜਦੇ ਆ ਤੇ ਹਰ ਬੂਟਾ ਜਿਹੜਾ ਉਹ ਪਾਲਿਆ ਜਾਂਦਾ ਵਾ, ਉਹਨੂੰ ਵਿਅਰਥ ਨਹੀਂ ਕੀਤਾ ਜਾਂਦਾ।
ਸਿਟੀਜ਼ਨ ਕੌਂਸਲ ਰਜਿਸਟਰਡ ਤਰਨਤਾਰਨ ਇੱਕ ਸ਼ਹਿਰ ਦੀ ਪ੍ਰਮੁੱਖ ਸਮਾਜ ਸੇਵੀ ਸੰਸਥਾ ਹੈ, ਜਿਹੜੀ ਪਿਛਲੇ ਬੱਤੀ ਤੇਤੀ ਸਾਲ ਤੋਂ ਨਿਰੰਤਰ ਸਮਾਜ ਸੇਵਾ ਦੇ ਕਾਰਜਾਂ ਵਾਸਤੇ ਯਤਨਸ਼ੀਲ ਹੈ। ਇਸ ਸੰਸਥਾ ਦੇ ਚਾਲੀ ਤੋਂ ਪੰਤਾਲੀ ਦੇ ਕਰੀਬ ਬਹੁਤ ਪੜ੍ਹੇ ਲਿਖਿਆ ਵਰਗ ਜਿਹੜਾ ਵਾ ਉਹ ਮੈਂਬਰ ਨੇ ਔਰ ਸਾਡੇ ਪੱਕੇ ਪ੍ਰੋਜੈਕਟ ਨੇ। ਹਰ ਸਾਲ ਜਨਵਰੀ ਦੇ ਵਿੱਚ ਅਸੀਂ ਛੋਟੀਆਂ ਬੱਚਿਆਂ ਦੀ ਲੋਹੜੀ ਮਨਾਉਂਦੇ ਹਾਂ। ਫਰਵਰੀ ਮਾਰਚ ਦੇ ਵਿੱਚ ਲੋੜਵੰਦ ਲੋਕਾਂ ਵਾਸਤੇ ਅਸੀਂ ਅੱਖਾਂ ਦੇ ਚੈੱਕਅਪ ਤੇ ਆਪਰੇਸ਼ਨ ਕੈਂਪ ਲਗਾਉਂਦੇ ਹਾਂ। ਇਹ ਤੋਂ ਬਾਅਦ ਅਸੀਂ ਵਾਤਾਵਰਨ ਦੀ ਸਾਂਭ ਸੰਭਾਲ, ਕਿਉਂਕਿ ਅੱਜ ਸਮਾਜ ਦੇ ਵਿੱਚ ਬਹੁਤ ਵੱਡੀ ਲੋੜ ਹੈ ਕਿ ਵਿਗੜਦੇ ਹੋਏ ਵਾਤਾਵਰਨ ਨੂੰ, ਆਲਮੀ ਤਪਸ਼ ਨੂੰ ਦੂਰ ਕਰਨ ਵਾਸਤੇ, ਵਾਤਾਵਰਨ ਦੀ ਸੰਭਾਲ ਵਾਸਤੇ ਵੱਧ ਤੋਂ ਵੱਧ ਯਤਨ ਕੀਤੇ ਜਾਣ ਔਰ ਇਸੇ ਕੜੀ ਨੂੰ ਅੱਗੇ ਤੋਰਦਿਆਂ ਹੋਇਆਂ ਅਸੀਂ ਹਰ ਸਾਲ ਦੀ ਤਰ੍ਹਾਂ ਅੱਜ ਵੀ ਜਿਹੜਾ ਵਾ ਵੱਡੀ ਗਿਣਤੀ ਦੇ ਵਿੱਚ ਰੁੱਖ ਲਿਆ ਕੇ, ਔਰ ਅੱਜ ਕਿਉਂਕਿ ਚੌਦਿਆਂ ਦਾ ਤਿਉਹਾਰ ਹੈ, ਪਵਿੱਤਰ ਨਗਰੀ ਤਰਨਤਾਰਨ ਦੇ ਵਿੱਚ ਬਹੁਤ ਸਾਰੀ ਸੰਗਤ ਆਉਂਦੀ ਹੈ, ਸੋ ਉਹਨਾਂ ਲੋਕਾਂ ਨੂੰ ਜਿਹੜਾ ਵਾ ਸਾਡਾ ਮੈਸੇਜ ਆਵੇ, ਵੱਧ ਤੋਂ ਵੱਧ ਉਹਨਾਂ ਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਆ ਰੁੱਖ ਆ ਘਰ ਘਰ ਤੱਕ ਜਿਹੜੇ ਆ ਉਹ ਪਹੁੰਚਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਜੋ ਕਿ ਪ੍ਰਮੁੱਖ ਸੰ- ਸੰਸਥਾ ਹੈ ਸਿਟੀਜਨ ਕੌਂਸਲ ਤਰਨਤਾਰਨ, ਉਹਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਸਾਵਣ ਦੀ ਚੌਦਾਂ ਮੱਸਿਆ ਤੇ ਜੋ ਬੂਟੇ ਔਰ ਪੌਦੇ ਵੰਡੇ ਜਾਂਦੇ ਹਨ, ਇਸ ਵਾਤਾਵਰਨ ਸਵੱਛ ਰੱਖਣ ਵਾਸਤੇ ਆਪਣਾ ਜੋ ਕਿ ਗਲੋਬਲ ਵਾਰਮਿੰਗ ਦੇ ਕਰਕੇ ਜੋ ਸਾਡਾ ਤਾਪਮਾਨ ਹੈ ਬਹੁਤ ਜ਼ਿਆਦਾ ਵੱਧ ਰਿਹਾ ਹੈ ਸੰਸਾਰ ਦੇ ਵਿੱਚ ਔਰ ਸਾਡੇ ਪੰਜਾਬ ਦੇ ਵਿੱਚ ਵੀ ਇਹੀ ਹਾਲ ਹੈ, ਤਾਂ ਹੀ ਬਾਰਿਸ਼ਾਂ ਘੱਟ ਹੁੰਦੀਆਂ ਹਨ ਕਿਉਂਕਿ ਰੁੱਖ ਕਿਤੇ ਵੀ ਨਹੀਂ ਲੱਭ ਰਹੇ। ਸੋ ਸਾਡਾ ਇਹ ਮਨੋਰਥ ਹੈ ਕਿ ਵੱਧ ਤੋਂ ਵੱਧ ਰੁੱਖ ਲਗਾਏ ਜਾਣ ਤਾਂ ਕਿ ਸਾਡਾ ਜਿਹੜਾ ਵਾਤਾਵਰਨ ਹੈ, ਉਸ ਦੀ ਜਿਹੜਾ ਤਾਪਮਾਨ ਹੈ ਉਸ ਨੂੰ ਘਟਾਇਆ ਜਾ ਸਕੇ ਔਰ ਵੱਧ ਤੋਂ ਵੱਧ ਵਰਖਾ ਹੋਵੇ ਤਾਂ ਕਿ ਸਾਡਾ ਪੰਜਾਬ ਖੁਸ਼ਹਾਲ ਸੂਬਾ ਬਣ ਸਕੇ। ਇਹ ਜੋ ਇੱਕ ਪੈੜ ਹੈ, ਇਹ ਆਉਣ ਵਾਲੀ ਪੀੜ੍ਹੀਆਂ ਵਾਸਤੇ ਹੈ, ਤਾਂ ਕਿ ਇਹਨਾਂ ਰੁੱਖਾਂ ਨੂੰ ਜਿੱਥੇ ਲਗਾਇਆ ਜਾਵੇ ਉੱਥੇ ਮੈਂ ਬੇਨਤੀ ਕਰਾਂਗਾ ਸਮੁੱਚੀ ਸੰਗਤ ਨੂੰ ਕਿ ਇਹ ਜੋ ਰੁੱਖ ਹਨ ਇਹਨਾਂ ਨੂੰ ਬਚਾਇਆ ਵੀ ਜਾ ਸਕੇ ਔਰ ਇਹਨਾਂ ਨੂੰ ਪੁੱਤਾਂ ਦੀ ਤਰ੍ਹਾਂ ਪਾਲਿਆ ਜਾਵੇ, ਕਿਉਂਕਿ ਸ਼ਿਵ ਕੁਮਾਰ ਬਟਾਲਵੀ ਦਾ ਇੱਕ ਰੁੱਖ ਮੈਨੂੰ ਰੁੱਖਾਂ ਨੂੰ ਪਾਲਣਾ ਜਿਹੜਾ ਵਾ ਪੁੱਤਾਂ ਦੇ ਬਰਾਬਰ ਹੀ ਹੁੰਦਾ ਹੈ, ਕਿਉਂਕਿ ਇਸ ਦੀ ਨਿੱਘੀ ਛਾਂ ਜਿਹੜੀ ਹੈ ਆਉਣ ਵਾਲੀਆਂ ਕਈ ਸਦੀਆਂ ਤੱਕ, ਆਉਣ ਵਾਲੀ ਕਈ ਪੀੜ੍ਹੀਆਂ ਤੱਕ ਸਾਨੂੰ ਮਿਲਦੀ ਹੈ। ਔਰ ਇਸ ਨੇਕ ਕਾਰਜ ਵਾਸਤੇ ਸਿਟੀਜ਼ਨ ਕੌਂਸਲ ਸੰਸਥਾ ਜੋ ਹੈ ਹਰ ਸਾਲ ਇਹ ਬਹੁਤ ਵੱਡਾ ਸਹਿਯੋਗ ਕਰਦੀ ਹੈ ਔਰ ਮੈਨੇਜਰ ਸ਼੍ਰੀ ਦਰਬਾਰ ਸਾਹਿਬ ਤਰਨਤਾਰਨ ਦੇ ਸਹਿਯੋਗ ਦੇ ਨਾਲ ਇਹ ਜੋ ਕੈਂਪ ਹੈ ਹਰ ਸਾਲ ਲਗਾਇਆ ਜਾਂਦਾ ਹੈ। ਪੌਦੇ ਜੋ ਹਨ ਉਹ ਵੱਧ ਤੋਂ ਵੱਧ ਵੰਡੇ ਜਾ ਰਹੇ ਹਨ, ਸੰਗਤਾਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਔਰ ਅਸੀਂ ਨਾਲ ਇਹ ਵਚਨ ਲੈ ਰਹੇ ਹਾਂ ਕਿ ਇਹਨਾਂ ਪੌਦਿਆਂ ਨੂੰ ਜਿਹੜਾ ਹੈ ਉਹ ਵੱਧ ਤੋਂ ਵੱਧ ਪਾਲਿਆ ਜਾਵੇ ਔਰ ਇਹਨਾਂ ਨੂੰ ਜਿਹੜਾ ਵਾ ਉਹਦੇ ਸਾਂਭ ਸੰਭਾਲ ਕਰਕੇ ਆਪਣੇ ਵਾਤਾਵਰਨ ਨੂੰ ਜਿਹੜਾ ਵਾ ਉਹ ਸਵੱਛ ਕੀਤਾ ਜਾ ਸਕੇ। ਧੰਨਵਾਦ।